ਲੈ ਵੀ ਮਿੱਤਰੋ, ਅੱਜ ਚੱਲੇ ਆਪਾਂ ਹੁਸ਼ਨਦੀਪ ਦੇ ਨਾਨਕੀ, ਕਿਉਂਕਿ ਉੱਥੇ ਗੁੜੀਆ ਨੂੰ ਜਾ ਕੇ ਆਪਣੀ ਸੁਮਨਦੀਪ ਨੂੰ ਆਈਫੋਨ ਗਿਫਟ ਕਰਨਾ ਹੈ। ਇਹ ਗਿਫਟ ਅੱਜ ਦੇਣ ਦਾ ਕਾਰਨ, ਕੱਲ੍ਹ ਨੂੰ ਆਪਣੇ ਰੁਝੇਵੇਂ ਨੇ, ਕਿਉਂਕਿ ਕੱਲ੍ਹ ਨੂੰ ਆਪਾਂ ਆਪਦੇ ਮਹਿਕਮੇ ਦੇ ਕੰਮ ਕੈਂਪ ਤੇ ਵੀ ਜਾਣਾ ਝੁਨੀਰ, ਕਿਉਂਕਿ ਪਹਿਲਾਂ ਮੈਂ ਰੁਝੇਵਿਆਂ ਦੇ ਕਾਰਨ ਕੈਂਪ ਆਪਦਾ ਕੈਂਸਲ ਕਰਵਾਤਾ ਸੀ। ਕੱਲ੍ਹ ਨੂੰ ਲਾਸਟ ਦਿਨ ਆ ਸਾਰੇ ਕੈਂਪ ਦਾ, ਤੇ ਸਾਰੇ ਟੀਚਰ ਜਿਹੜੇ ਲਾਸਟ ਦਿਨ ਵਾਲੇ ਪਹੁੰਚਣਗੇ। ਇਸ ਕਰਕੇ ਆਪਾਂ ਗਿਫਟ ਆ ਅੱਜ 30 ਤਰੀਕ ਨੂੰ ਗੁੜੀਆ ਨੂੰ ਜਾ ਕੇ ਗਿਫਟ ਕਰਾਂਗੇ, ਆਈਫੋਨ ਉਹਨਾਂ ਨੂੰ ਦੇਵਾਂਗੇ ਤੇ ਉਹ ਆਪਦਾ ਸਾਂਭਣਗੇ। ਤੇ ਇੱਕ ਹੋਰ ਹੈ ਵੀ ਜੇ ਨਹੀਂ ਆਪਾਂ ਕੱਲ੍ਹ ਨੂੰ ਜਾਣਾ ਸੀਗਾ ਇਹ ਗਿਫਟ ਦੇਣ, ਕਿਉਂਕਿ ਜਨਮ ਦਿਨ ਗੁੜੀਆ ਦਾ 1 ਤਰੀਕ ਦਾ ਹੈ। ਤੇ ਅੱਜ ਆਪਾਂ ਗਿਫਟ ਉਹਨੂੰ ਇਸ ਕਾਰਨ ਦੇਵਾਂਗੇ, ਕੱਲ੍ਹ ਨੂੰ ਆਪਣੇ ਰੁਝੇਵੇਂ ਨੇ, ਕਿਉਂਕਿ ਆਪਾਂ ਉੱਥੇ ਨਹੀਂ ਜਾ ਸਕਾਂਗੇ। ਇਹ ਤੋਂ ਬਾਅਦ ਕੁਝ ਸ਼ਾਟ ਆਪਾਂ ਲਵਾਂਗੇ ਵੀਡੀਓ ਦੇ ਰਸਤੇ ਦੇ ਵਿੱਚ ਜਾਣ ਵੇਲੇ, ਤੇ ਕੁਝ ਸ਼ਾਟ ਫਿਰ ਜਾ ਕੇ ਆਪਾਂ ਨਿਰਮਲ ਦੇ ਘਰੇ ਉਹਦੀ ਕੋਠੀ ਦੇ ਵਿੱਚ ਤੁਹਾਨੂੰ ਬਾਕੀ ਜਿਹੜਾ ਗਿਫਟ ਦੇ ਉੱਥੇ ਦਿਖਾਵਾਂਗੇ ਤੇ ਸੁਮਨ ਗੁੜੀਆ ਨੂੰ ਉਹਦਾ ਗਿਫਟ ਪਹੁੰਚਾਵਾਂਗੇ। ਠੀਕ ਹੈ ਜੀ, ਧੰਨਵਾਦ। ਅੱਗੇ ਤੁਹਾਨੂੰ ਕੁਝ ਰਾਹ ਦੇ ਵਿੱਚ ਸ਼ਾਟ ਦਿਖਾਵਾਂਗੇ। ਲੈ ਵੀ ਮਿੱਤਰੋ, ਆਪਾਂ ਹੁਸ਼ਨਦੀਪ ਦੇ ਚੱਲੇ ਆਂ ਨਾਨਕੀ, ਤੇ ਇਹ ਤੋਂ ਬਾਅਦ ਆਪਾਂ ਕੁਝ ਸ਼ਾਟ ਤੁਹਾਨੂੰ ਰਾਹ ਦੇ ਵਿੱਚ ਵੀ ਗੱਡੀ ਦੇ ਵਿੱਚ ਦਿਖਾਵਾਂਗੇ, ਤੇ ਇਹ ਤੋਂ ਬਾਅਦ ਕੁਝ ਸ਼ਾਟ ਆਪਾਂ ਤੁਹਾਨੂੰ ਉੱਥੇ ਜਾ ਕੇ ਨਿਰਮਲ ਦੇ ਮਕਾਨ ਦੇ ਦਿਖਾਵਾਂਗੇ। ਆਪਾਂ ਪਹੁੰਚ ਗਏ ਜੀ ਸਿੰਘੋ ਤੇ ਲਹਿਰੀ ਦੇ ਸੰਨ ਦੇ ਵਿੱਚ। ਇਹ ਤੋਂ ਬਾਅਦ ਪਿੰਡ ਆਊਗਾ ਨਥੇਹਾ, ਤੇ ਇੱਥੋਂ ਲਿੰਕ ਰੋਡ ਵਾਪਸੀ ਕਰਾਂਗੇ ਆਪਾਂ। ਤੇ ਇੱਥੋਂ ਅੱਗੇ ਹੁਸ਼ਨ ਦੇ ਨਾਨਕੇ। ਸੜਕ ਹੈ ਜਿਹੜੀ ਲਹਿਰੀ ਕੋਲੇ ਬਣ ਰਹੀ ਹੈ, ਕਿਉਂਕਿ ਸੜਕ ਵੱਡੇ ਟਰਾਲਿਆਂ ਦੇ ਕਾਰਨ ਬਣ ਗਈ ਸੀ। ਸੜਕ ਦਾ ਕੰਮ ਜਿਹੜਾ ਚੱਲੀ ਜਾਂਦਾ। ਸੜਕ ਦਾ ਕੰਮ ਚੱਲ ਰਿਹਾ ਹੈ। ਮਸ਼ੀਨਰੀ ਆ ਦਾ ਕੰਮ ਕਰ ਰਹੀ ਹੈ। ਇਹ ਟਰਾਲੇ ਜਾ ਰਹੇ ਨੇ, ਇੰਨਾ ਸ਼ਾਰਟ ਲੈ ਕੇ ਐਂਡ ਕਰਦੇ, ਅੱਗੇ ਤੁਹਾਨੂੰ ਦਿਖਾਵਾਂਗੇ ਜਾ ਕੇ। ਲੈ ਮਿੱਤਰੋ, ਆ ਗਿਆ ਗੋਲੇ ਵਾਲੇ ਸਾਈਡ, ਜਿੱਥੋਂ ਭਾਖੜਾ ਦਾ ਪਿੰਡ ਹੁੰਦਾ। ਇੱਥੇ ਭਾਖੜਾ ਦੀਆਂ ਦੋ ਬ੍ਰਾਂਚਾਂ ਬਣ ਜਾਂਦੀਆਂ, ਪਿੰਡ ਹੈ ਗੋਲੇ ਵਾਲਾ ਹੈਡ। ਇੱਥੇ ਆ ਕੇ ਭਾਖੜਾ ਦੀਆਂ ਚਾਰ ਬ੍ਰਾਂਚਾਂ ਬਣਦੀਆਂ ਤੇ ਪਤਾ ਹੋ ਜਾਂਦਾ ਹੈ। ਪਹੁੰਚ ਗਏ ਪਿੰਡ ਗੋਲੇ ਵਾਲਾ। ਇਹ ਹੈ ਜੀ ਗੋਲੇ ਵਾਲਾ ਹੈਡ। ਲੋ ਜੀ, ਪਹੁੰਚ ਗਏ ਆਪਾਂ ਪਿੰਡ ਗੋਲੇਵਾਲਾ ਬਾਈ ਨਿਰਮਲ ਦੇ ਘਰ।
ਹੁਸ਼ਨ ਦੇ ਮਾਮਾ ਜੀ ਦੇ ਘਰ ਆਪਾਂ ਪਹੁੰਚ ਗਏ ਹਾਂ। ਅੱਗੇ ਤੁਹਾਨੂੰ ਸਾਰੀ ਵੀਡੀਓ ਸ਼ੂਟ ਕਰਕੇ ਦਿਖਾਵਾਂਗੇ। ਤੁਹਾਨੂੰ ਥੋੜ੍ਹਾ ਜਿਹਾ ਬਾਹਰੋਂ ਦਿਖਾ ਦਈਏ ਲੋਕੇਸ਼ਨ। ਇੱਧਰ ਹੈਗਾ ਪਸ਼ੂਆਂ ਵਾਲਾ ਬਾਈ ਦਾ, ਇੱਧਰ ਗੱਡੀਆਂ ਖੜੀਆਂ ਨੇਗੀਆਂ, ਸ਼ੈੱਡ ਹੈ ਟਰੈਕਟਰ ਵਾਲਾ, ਬਾਥਰੂਮ ਆ ਗਏ। ਇਹ ਆ ਗਿਆ ਜੀ ਹੁਸ਼ਨ ਦੇ ਮਾਮੇ ਦਾ ਮਕਾਨ, ਬਾਈ ਨਿਰਮਲ ਦਾ। 2 ਕੁ ਸਾਲ ਹੋ ਗਏ ਕੋਠੀ ਬਣਾਈ ਨੂੰ, ਹਲੇ ਥੋੜ੍ਹਾ ਘਣਾ ਕੰਮ ਰਹਿੰਦਾ, ਬਾਕੀ ਪੱਥਰ ਪੁੱਥਰ ਵਗੈਰਾ ਦਾ ਕੰਪਲੀਟ ਹੋ ਗਿਆ। ਇੱਧਰ ਵੀ ਬਾਈ ਆਪਾਂ ਨੂੰ ਸਕੇ ਨੇ ਸਾਰੇ ਹੀ ਬਾਈ ਨਿਰਮਲ ਦੇ ਸਕਿਆਂ ਦੇ ਮਕਾਨ। ਬਾਈ ਗਗਨ ਦਾ ਜਿਹੜਾ HDFC ਦੇ ਵਿੱਚ ਮੈਨੇਜਰ ਹੈ ਤਲਵੰਡੀ ਸਾਬੋ, ਆਪਣਾ ਮਿੱਤਰ ਹੈ ਖਾਸ। ਹੁਣ ਆਪਾਂ ਚੱਲਦੇ ਹਾਂ ਅੰਦਰ ਬਾਈ ਦੇ ਮਕਾਨ ਦੇ ਵਿੱਚ। ਤੁਹਾਨੂੰ ਸਾਰੀ ਕੋਠੀ ਦਾ ਸ਼ੂਟ ਦਿਖਾਉਂਦੇ ਹਾਂ ਇੱਕ ਵਾਰੀ, ਫਿਰ ਆਪਾਂ ਸੁਮਨਦੀਪ ਨੂੰ ਕਰਾਂਗੇ ਮੋਬਾਈਲ ਗਿਫਟ, ਕਿਉਂਕਿ ਕੱਲ੍ਹ ਨੂੰ ਸੁਮਨਦੀਪ ਦਾ ਹੈਪੀ ਬਰਥਡੇ ਵੀ ਹੈ। ਬਾਈ ਦਾ ਡਰਾਇੰਗ ਰੂਮ, ਉੱਪਰ ਪੌੜੀਆਂ, ਉੱਪਰੋਂ ਤੁਹਾਨੂੰ ਮਕਾਨ ਦਿਖਾਵਾਂਗੇ। ਹੁਣ ਆਪਾਂ ਚੱਲਦੇ ਹਾਂ ਉੱਪਰ, ਇਹ ਤੋਂ ਬਾਅਦ ਆਪਾਂ ਥੱਲੇ ਆ ਕੇ ਸੁਮਨ ਨੂੰ ਮੋਬਾਈਲ ਗਿਫਟ ਕਰਾਂਗੇ। ਇਹਦੀ ਮਾਮੀ ਜੀ ਖੜੇ ਹੋ ਗਏ ਨੇ ਮੈਂਬਰ, ਜ਼ਿਆਦਾ ਪ੍ਰੈਸ਼ਰ ਪਾਉਣ ਤੇ ਉਹ ਗਏ ਨੇਗੇ ਆਪਦੇ ਵੋਟਾਂ ਦੇ ਕਾਗਜ਼ ਭਰਨ। ਇਹਦੇ ਮਾਮਾ ਜੀ ਵੀ ਨਾਲ ਗਏ ਨੇ। ਇਹ ਆ ਗਿਆ ਜੀ ਕੋਠੀ ਦਾ ਉੱਪਰਲਾ ਪੋਰਸ਼ਨ। ਬੈੱਡਰੂਮ ਬਾਈ ਨਿਰਮਲ ਦੀ ਕੋਠੀ ਦਾ ਉੱਪਰਲਾ। ਫਿਲਹਾਲ ਕੰਮ ਹਜੇ ਕੁਝ ਬਾਕੀ ਹੈ, ਜਿਵੇਂ ਰੇਲਿੰਗ ਵਗੈਰਾ, ਇਹ ਰੇਲਿੰਗ ਵਗੈਰਾ ਲੱਗਣੀ ਕੋਠੀ ਦੀ ਹਾਲੇ ਬਾਕੀ ਹੈ। ਪੱਥਰ ਦਾ ਕੰਮ, ਉੱਪਰਲਾ ਬਾਥਰੂਮ।
ਏਸੀ ਚੱਲ ਰਿਹਾ। ਬਾਈ ਨਾਇਰ ਦਾ ਮਕਾਨ। ਪਿੰਡ ਗੋਲੇ ਵਾਲਾ ਛੋਟਾ ਜਿਹਾ ਪਿੰਡ ਹੈ ਮਿੱਤਰੋ, ਇਹ ਗੋਲੇ ਵਾਲਾ ਹੈਡ ਛੋਟਾ ਜਿਹਾ ਪਿੰਡ ਹੈ, ਜਿਹਦੀ 750 ਲਗਭਗ ਦੇ ਵੋਟ ਹੈਗੀ। ਇਹਦੇ ਉੱਪਰ ਵੀ ਪੌੜੀਆਂ ਨੇ, ਕਿਉਂਕਿ ਟੈਂਕੀਆਂ ਉੱਪਰ ਬਣੀਆਂ ਹੋਈਆਂ ਨੇਗੀਆਂ। ਇੱਧਰ ਬਾਈ ਗਗਨ ਦਾ ਮਕਾਨ ਆ ਗਿਆ, ਜਿਹੜੇ ਪਹਿਲਾਂ ਸੈਸ਼ਨ HDFC ਚ ਬਾਈ ਮੈਨੇਜਰ ਜਿਹੜਾ ਤਲਵੰਡੀ ਸਾਬੋ, ਆਪਣਾ ਖਾਸ ਮਿੱਤਰ ਹੈ। ਗੋਲੇ ਵਾਲਾ ਛੋਟਾ ਜਿਹਾ ਪਿੰਡ, ਅੱਗੇ ਭਾਖੜਾ ਦੀ ਬ੍ਰਾਂਚ। ਇਹ ਪਿੰਡ ਮਿੱਤਰੋ ਪੰਜਾਬ ਦਾ ਐਂਡ ਵਾਲਾ ਪਿੰਡ ਹੈ ਗੋਲੇ ਵਾਲਾ ਹੈਡ, ਕਿਉਂਕਿ ਅੱਗੇ ਕੀ ਹੈ, ਹਰਿਆਣਾ ਸਟਾਰਟ ਹੋ ਜਾਂਦਾ ਹੈ। ਅੱਗੇ ਕੀ ਹੈ, ਹਰਿਆਣਾ ਸਟਾਰਟ ਹੋ ਜਾਂਦਾ ਹੈ। ਲਾਸਟ ਪਿੰਡ ਹੈ ਪੰਜਾਬ ਦਾ, ਪੰਜਾਬ ਦਾ ਇਹ ਲਾਸਟ ਪਿੰਡ ਹੈ। ਹੁਣ ਆਪਾਂ ਚੱਲਦੇ ਹਾਂ ਥੱਲੇ ਤੇ ਇਸ ਤੋਂ ਬਾਅਦ ਆਪਾਂ ਆਪਣੀ ਭਤੀਜੀ ਸੁਮਨਦੀਪ ਨੂੰ ਉਹਦਾ ਆਈਫੋਨ ਗਿਫਟ ਕਰਾਂਗੇ, ਜਿਹੜਾ ਜਨਮ ਦਿਨ ਤੇ ਦੇਣਾ ਹੈ। ਤੁਹਾਨੂੰ ਪਹਿਲਾਂ ਸੇ ਜਨਮ ਦਿਨ ਕੱਲ੍ਹ ਨੂੰ ਹੈ, ਕਿਉਂਕਿ ਕੱਲ੍ਹ ਨੂੰ ਆਪਾਂ ਰੁਝੇਵੇਂ ਨੇ ਕੁਝ ਮਹਿਕਮੇ ਦੇ ਆਪਦੇ ਦੇ, ਇਸ ਕਰਕੇ ਮੋਬਾਈਲ ਆਪਾਂ ਅੱਜ ਹੀ ਗਿਫਟ ਕਰਾਂਗੇ। ਲੈ ਵੀ ਸੁਮਨ ਨੂੰ ਜਿਹੜਾ ਮੋਬਾਈਲ ਗਿਫਟ ਦੇਣਾ ਸੀਗਾ, ਉਹ ਮੋਬਾਈਲ ਗਿਫਟ ਸੁਮਨ ਨੂੰ ਆਪਾਂ ਜਾ ਕੇ ਕਰਦੇ ਹਾਂ। ਪਹਿਲਾਂ ਹੁਣ ਡੱਬਾ ਫੜਾਵਾਂਗੇ ਆਪਾਂ। ਲਓ ਸੁਮਨ। ਧੰਨਵਾਦ। ਇਹ ਹੈਗਾ ਜੀ ਸਮਾਨ ਨਾਲ ਤੇ ਇਹ ਹੈਗਾ ਪੂਰਾ ਡੱਬਾ ਦੇ ਵਿੱਚ ਪਾ ਆਈਫੋਨ 13, ਜਿਹੜਾ ਕਿ ਇਹਦੀ ਕਾਫੀ ਚਿਰ ਦੀ ਇੱਛਾ ਸੀਗੀ, ਮਹੀਨਾ ਦੀ ਲੇਟ ਵੀ ਹੋ, ਕਿਉਂਕਿ ਆਪਦੇ ਰੁਝੇਵਿਆਂ ਦੇ ਵਿੱਚ ਰਹੇ। ਆਈਫੋਨ 13 ਸੁਮਨ ਨੂੰ ਗਿਫਟ ਕੀਤਾ।
ਧੰਨਵਾਦ।
ਠੀਕ ਹੈ ਬੇਟਾ, ਸ਼ੁਕਰੀਆ। ਇਹ ਕਰ ਰਹੀ ਹੈ ਸੀਏ ਦੀ ਪੜ੍ਹਾਈ ਗੁੜੀਆ ਆਪਣੀ, ਪਰਮਾਤਮਾ ਤਰੱਕੀਆਂ ਦੇਵੇ। ਜੀ ਸੁਮਨ ਆਪਣੀ ਗਿਫਟ ਆਪਣੀ ਸੁਮਨ ਬੇਟੀ ਨੂੰ ਦੇ ਦਿੱਤਾ ਆਪਾਂ, ਤੇ ਸੁਮਨ ਕਰ ਰਹੀ ਹੈ ਸੀਏ ਦੀ ਪੜ੍ਹਾਈ, ਪਰਮਾਤਮਾ ਨੂੰ ਤਰੱਕੀਆਂ ਦੇਵੇ ਤੇ ਅੱਗੇ ਜਾ ਕੇ ਵਧੀਆ ਜੌਬ ਦੇ ਵਿੱਚ ਇਹ ਆਪਦਾ ਵਧੀਆ ਪੈਕੇਜ ਲੈ ਕੇ ਕਾਮਯਾਬੀ ਕਰੇ, ਕਿਉਂਕਿ ਇਹ ਆਪਦਾ ਲੈਪਟਾਪ ਤੇ ਲੈਪਟਾਪ ਵੀ ਇਹਨੇ ਮਹੀਨਾ ਕੁ ਹੋ ਗਿਆ ਨਵਾਂ ਲਿਆ ਹੈਗਾ। ਇਸ ਕੁੜੀਆ ਨੇ ਖਰਚਾ ਪੜ੍ਹਾਈ ਦੇ ਉੱਤੇ ਪੂਰਾ ਕਰਿਆ ਤੇ ਪੂਰੀ ਤਨਦੇਹੀ ਨਾਲ ਆਪਦੀ ਮਿਹਨਤ ਕਰਕੇ ਪੜ੍ਹਾਈ ਕਰ ਰਹੀ ਹੈ। ਮੋਬਾਈਲ ਦੀ ਵੀ ਇਹਨੂੰ ਜ਼ਰੂਰਤ ਸੀ, ਕਿਉਂਕਿ ਉਹਦੇ ਵਿੱਚ ਕੁਝ ਸਿਕਿਉਰਿਟੀ ਲੌਕ ਹੁੰਦੇ ਨੇ, ਜਿਹੜਾ ਆਈਫੋਨ ਹੁੰਦੇ ਵਿੱਚ ਸਿਕਿਉਰਿਟੀ ਲੌਕ ਲਾ ਕੇ ਆਪਣੀ ਪੜ੍ਹਾਈ ਨੂੰ ਪੂਰਾ ਕਰੋ, ਪਰਮਾਤਮਾ ਤਰੱਕੀ ਦੇਵੇ ਤੇ ਵਧੀਆ ਜੌਬ ਦੇ ਵਿੱਚ ਵਧੀਆ ਪੈਕੇਜ ਮਿਲੇ, ਪਰਮਾਤਮਾ ਅੱਗੇ ਆਪਾਂ ਇਹੀ ਦੁਆ ਕਰਾਂਗੇ। ਠੀਕ ਹੈ ਬੇਟਾ, ਧੰਨਵਾਦ।
ਧੰਨਵਾਦ।